ਲੈ ਵੀ ਸੱਜਣੋ, ਝੋਟੀ ਇੱਕ ਲੱਗਿਆ ਦਿਖਾਉਣ ਤੇ ਦਿਖਾਉਣ ਲੱਗਿਆ ਬਹੁਤ ਕਮਾਲ ਦੀ ਝੋਟੀ। ਇੱਕ ਘਰੇਲੂ ਸੱਜਣ ਕੋਲੇ ਪਹੁੰਚੇ ਹੋਏ ਆ, ਪਿੰਡ ਖੀਵਾ ਕਲਾਂ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ। ਸੂਆ ਬਾਈ ਕਹਿੰਦਾ ਦੂਜਾ ਸੂੰਦੀ ਆ, ਕੁਆਲਿਟੀ ਵਾਲੀ ਝੋਟੀ ਆ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜੇ ਪਸ਼ੂ ਨੇ, ਪਸ਼ੂ ਬਾਈ ਕੋਲੇ ਜੇ ਗੱਲ ਕਰ ਲਈਏ ਕਾਫੀ ਗਿਣਤੀ 'ਚ ਰੱਖੇ ਹੋਏ ਨੇ ਤੇ ਪਸ਼ੂ ਸੱਜਣੋ ਸਾਰੇ ਚੰਗੀ ਕੁਆਲਿਟੀ ਤੇ ਚੰਗੇ ਦੁੱਧ ਵਾਲੇ ਆ। ਫਿਲਹਾਲ ਬਾਈ ਕਹਿੰਦਾ ਇੱਕ ਝੋਟੀ ਸੇਲ ਕਰਨੀ ਆ, ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਤੇ ਰੇਟ ਕਰਾ ਦਾਂਗੇ ਸੱਜਣੋ ਫਿਕਸ ਫਿਕਸ ਜਾ। ਤੇ ਆਜੋ ਬਾਕੀ ਬਾਈ ਨਾਲ ਕਰਾ ਦਾਂਗੇ ਗੱਲਬਾਤ। ਕੀ ਹਾਲ ਆ ਬਾਈ?
ਠੀਕ ਆ ਬਾਈ।
ਚੜ੍ਹਦੀ ਕਲਾ ਜੀ।
ਹਾਂ ਬਾਈ, ਸਤਿ ਸ਼੍ਰੀ ਅਕਾਲ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਬਾਈ ਬਹਾਦਰ ਸਿੰਘ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਭੀਖੀ।
ਹਾਂਜੀ। ਫੋਨ ਨੰਬਰ ਜੀ?
ਫੋਨ ਨੰਬਰ ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਤਿੰਨ ਸੌ ਇੱਕੀ।
ਹਾਂਜੀ। ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਤਿੰਨ ਸੌ ਇੱਕੀ ਆ ਗਿਆ ਬਾਈ ਦਾ ਨੰਬਰ।
ਇਕਾਨਵੇਂ ਤਿੰਨ ਸੌ ਇੱਕੀ।
ਤੇ ਸੂਆ ਕਿਹੜਾ ਸੂੰਦੀ ਆ ਝੋਟੀ ਬਾਈ?
ਦੂਜਾ ਸੂਆ ਸੂੰਦੀ ਆ ਬਾਈ।
ਆ ਤੋਰ ਖੋਲ ਕੇ। ਸੂਆ ਸੂੰਦੀ ਆ ਸੱਜਣੋ ਦੂਜਾ। ਉਮਰ ਕਿੰਨੀ ਕੁ ਹੋਊ ਬਾਈ ਆਈਡੀਆ ਇਹਦੀ?
ਉਮਰ ਇਹਦੀ ਬਾਈ ਸਾਢੇ ਤਿੰਨ ਸਾਲ।
ਸਾਢੇ ਤਿੰਨ ਸਾਲ। ਇਹ ਮੰਨ ਲਓ ਸੱਜਣੋ ਚਾਰ ਦੰਦ ਜਾਂ ਛੇ ਦੰਦ ਹੀ ਹੋਊਗੀ ਝੋਟੀ। ਤੇ ਹਾਈਟ ਆ ਗਈ ਦਰਮਿਆਨੀ ਤੇ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਰੱਖਦੀ ਆ, ਫੁੱਲ ਵਜਨ ਤੇ ਫੁੱਲ ਚੜਾਈ। ਜਿੰਨੀ ਕੁ ਚੜਾਈ ਮੈਂ ਕਹਿ ਸਕਦਾ ਵੀ ਯਾਰ ਉੱਤੋਂ ਨਾ ਬਾਡੀ ਦੀ ਆ, ਓਨੀ ਚੜਾਈ ਬਣਾ ਦੂਗੀ ਲੇਵੇ ਦੀ। ਕਮਾਲ ਆ ਬਾਈ ਇੱਥੋਂ। ਆ ਲੈ ਚੱਲ ਲੈ ਚੱਲ, ਬੋਝ ਕੇ ਤੋਰਦੀ ਹੌਲੀ। ਤੇ ਸਿੰਗ ਆ ਗਿਆ ਬਿਲਕੁਲ ਬੰਦ ਤੇ ਸੁਭਾਅ ਦੀ ਆ ਗਈ ਸੱਜਣੋ ਠੰਡੀ ਤੇ ਅੱਡ ਰੇ ਮੰਨ ਲਓ ਵੀ ਗਾਵਾਂ ਵਾਲਾ ਸਿਸਟਮ ਹੀ ਰੱਖਦੀ ਆ, ਬਿਲਕੁਲ ਨਾਲ ਲੱਗਵਾਂ ਜਾਂ ਲੇਵਾ ਰੱਖੂਗੀ, ਉਹ ਚੀਜ਼ ਨਹੀਂ ਹੋਊਗੀ ਵੀ ਜ਼ਿਆਦਾ ਲਿਫਾਫਾ ਜਿਹਾ ਰੱਖੂਗੀ। ਇਹ ਇੱਥੋਂ ਕਰ ਸਕਦੇ ਹੋ ਚੈੱਕ ਤੇ ਬਾਕੀ ਇੱਥੋਂ ਬਾਡੀ ਦੀ ਬਣਤਰ ਕਰ ਸਕਦੇ ਹੋ ਚੈੱਕ। ਬੰਦੇ ਬਾਈ ਕਿੰਨੇ ਕੁ ਦਿਨ ਕੱਢ ਦੂ ਬਾਈ ਇਹ?
ਬਾਈ ਕੱਲ ਨੂੰ ਦਿਨ ਪੂਰੇ ਹੋ ਜਾਣਗੇ ਇਹਦੇ ਤੀਹ ਤਰੀਕ ਨੂੰ।
ਉਹ ਲੱਗਦੀ ਨਹੀਂ ਹਲੇ ਹਨਾ ਸੂਣ ਵਾਲਾ ਢੰਗ ਜਾਂ ਕੋਈ ਆ ਸੂਣ ਵਾਲਾ ਢੰਗ ਜਾਂ ਸੱਜਣੋਂ ਲੱਗਦਾ ਨਹੀਂ ਹਜੇ ਕੋਈ।
ਹਾਂ ਬਾਈ।
ਇਹ ਮੰਨ ਲਓ ਵੀ ਦੋ ਚਾਰ ਦਿਨ ਕੱਢ ਦੂਗੀ ਤੇ ਬਾਕੀ ਸੂਣ ਵਾਲਾ ਇਹ ਮੰਨ ਲਓ ਵੀ ਯਾਰ ਕੱਢ ਸਕਦੀ ਆ ਦੋ ਚਾਰ ਦਿਨ। ਤੇ ਬਾਕੀ ਜੇ ਕਹਿ ਲਈਏ ਬਾਈ ਹਨਾ ਗੱਡੀ ਗੁੱਡੀ ਚੜ੍ਹ ਕੇ ਪਹਿਲਾਂ ਵੀ ਸੂ ਸਕਦੀ ਆ। ਤੇ ਤਿਆਰੀ ਕਿੰਨੀ ਕੁ ਮਾਰ ਲੈਂਦੀ ਆ ਜੇ ਗੱਲ ਕਰ ਲਈਏ ਮੌਕੇ ਤੇ ਬਾਈ?
ਤਿਆਰੀ ਬਾਈ ਬਹੁਤ ਮਾਰਦੀ ਆ।
ਕਿੰਨਾ ਦੁੱਧ ਪਾਇਆ ਪਹਿਲਾਂ ਨੇ?
ਪਰ ਬਾਰਾਂ ਕਿਲੋ ਦੁੱਧ ਪਾਇਆ ਬਾਈ ਇਹਨੇ।
ਪਹਿਲਾਂ ਨੇ ਬਾਰਾਂ ਕਿਲੋ।
ਹਾਂ ਬਾਈ। ਹਾਂ,
ਤੇ ਕਿੰਨਾ ਕੁ ਲੰਮਾ ਟਾਈਮ ਦੁੱਧ ਦਿੱਤਾ ਗੱਭਣ ਹੋ ਕੇ?
ਦੋ ਤਿੰਨ ਕੁ ਮਹੀਨੇ ਪਹਿਲਾਂ ਛੱਡੀ ਆ ਬਾਈ ਇਹ।
ਵੀ ਆਪ ਤੋਂ ਛੱਡੀ ਆ।
ਹਾਂ ਬਾਈ।
ਕਿੰਨੇ ਦੁੱਧ ਤੋਂ ਛੱਡੀ ਆ ਬਾਈ ਇਹ?
ਇਹ ਸੱਤ ਅੱਠ ਕਿਲੋ ਦੁੱਧ ਦਿੰਦੀ ਤੀ ਬਾਈ।
ਸੱਤ ਕਿਲੋ ਤੋਂ।
ਹਾਂ
ਇਹ ਮੰਨ ਲਈਏ ਵੀ ਫਿਰ ਤਾਂ ਪੀਕ ਲੈਵਲ ਆ ਜਿਹੜਾ ਲੰਮਾ ਸਮਾਂ ਟਿਕਾ ਕੇ ਰੱਖਣ ਵਾਲੀ ਝੋਟੀ ਆ।
ਹਾਂ ਹਾਂ ਬਾਈ।
ਜਿਵੇਂ ਤੁਸੀਂ ਦੱਸਿਆ ਵੀ ਤਾਜੀ ਨੇ ਬਾਰਾਂ ਦਿੱਤਾ ਤੇ ਸੱਤ ਕਿਲੋ ਤੇ ਜਾ ਕੇ ਡਰਾਈ ਹੋਈ ਆ।
ਹਾਂ
ਇਹ ਮੰਨ ਲਓ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਝੋਟੀ ਮਾਨ ਨਾਲ ਦਾ ਪੀਕ ਲੈਵਲ ਰੱਖਦੀ ਆ। ਵੀ ਸੱਤ ਤੇ ਬਾਈ ਕਹਿੰਦਾ ਆ ਗਈ ਜੈਡ ਬਲੈਕ ਤੇ ਗੱਬਣ ਵੀ ਸੀਮਨ ਤੂੰ ਆ ਬਾਈ?
ਹਾਂ ਬਾਈ।
ਟੀਕੇ ਦਾ ਨੰਬਰ ਤਾਂ ਨਹੀਂ ਪਤਾ?
ਟੀਕੇ ਦਾ ਨੰਬਰ ਨਹੀਂ ਪਤਾ ਬਾਈ।
ਠੀਕ ਆ ਗੱਲ। ਤੇ ਆਪ ਵੀ ਕਿਸੇ ਸੀਮਨ ਦੀ ਆ?
ਹਾਂ ਬਾਈ।
ਠੀਕ ਆ ਗੱਲ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਬਾਈ?
ਸੋਲਾਂ ਕਿਲੋ ਦੁੱਧ ਸੀ ਬਾਈ ਇਹਦੀ ਮਾਂ ਦਾ।
ਇਹਦੀ ਮਾਂ ਦਾ ਦੁੱਧ ਆ ਗਿਆ ਸੋਲਾਂ ਕਿਲੋ।
ਹਾਂ,
ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਸੱਜਣੋਂ ਦਿੰਦੀ ਆ ਲੰਮਾ ਸਮਾਂ ਤੇ ਤਿਆਰੀ ਫੁੱਲ ਮਾਰ ਲੈਂਦੀ ਆ ਮੌਕੇ ਤੇ।
ਫੁੱਲ ਬਾਈ।
ਲੈ ਕੇਰਾ ਹੋਰ ਤੋਰ ਫਿਰ ਇਹਨੂੰ ਖੋਲ ਕੇ ਐ ਨੂੰ। ਆ ਗਈ ਜੈਡ ਬਲੈਕ ਤੇ ਚੜਾਈ ਸੱਜਣੋਂ ਰੱਖਦੀ ਆ ਫੁੱਲ ਤੇ ਥਣਾ ਥੁਣਾ ਦੀ ਗਾਰੰਟੀ ਤੇ ਭੇਜ ਦਾਂਗੇ।
ਹਾਂ ਬਾਈ, ਫੁੱਲ ਗਾਰੰਟੀ ਥਣਾ ਦੀ।
ਆ ਕੋਈ ਛੜਲਾ ਛਿੱਟਾ ਟੈਟ ਫੈਟ ਆ, ਕੋਈ ਵੱਧ ਘੱਟ ਥਾਣਾ, ਭਾਰ ਬੋਝ ਵਾਲੀ ਗੱਲਬਾਤ
ਨਾ ਬਾਈ, ਕੁਛ ਨਹੀਂ ਹੈਗਾ। ਨਾ ਬਾਈ, ਨਾ।
ਇੱਕ ਪਰ ਸੌ ਦਾ ਸੌ ਪਰਸੈਂਟ ਬਾਈ ਸਹੀ ਹੈ।
ਸੌ ਦੀ ਸੌ ਰਹੂ, ਠੀਕ ਹੈ ਗੱਲ। ਤੇ ਬਾਈ ਕਹਿੰਦਾ ਸੌ ਦੀ ਸੌ ਰਹੂਗੀ ਹਰੇਕ ਪੱਖ ਤੋਂ। ਹਾਈਟ ਆ ਗਈ ਕਹਿ ਲਈਏ ਮੀਡੀਅਮ ਚ, ਕਿਉਂਕਿ ਦੰਦਾਂ 'ਚ ਹੀ ਆ ਕੱਟੀ, ਹਜੇ ਬਣਨਾ ਅਗਲੇ ਸੂਇਆਂ 'ਚ ਜਾ ਕੇ ਘੁਮਾ ਲਓ ਜੀ। ਤੇ ਬਾਕੀ ਸਿੰਗ ਰੱਖਦੇ ਆ ਬਿਲਕੁਲ ਬੰਦ ਤੇ ਓਰੀਜਨਲ ਹੀ ਆ ਗਿਆ ਮੇਰਾ ਖਿਆਲ ਆ, ਬਣਵਾਇਆ ਤਾਂ ਨਹੀਂ ਆਪਾਂ ਨੇ?
ਨਾ ਬਾਈ।
ਤੇ ਬਾਕੀ ਸੱਜਣੋ ਇੱਥੋਂ ਬਾਡੀ ਦੀ ਬਣਤਰ ਕਰ ਸਕਦੇ ਹੋ ਚੈੱਕ, ਜਾਨ ਇਹ ਕਹਿ ਸਕਦੇ ਹੋ ਵੀ ਜਾਨ ਕੱਟੀ ਚ ਆ ਗਈ ਫੁੱਲ। ਤੇ ਇੱਥੇ ਤੋਂ ਕਰ ਸਕਦੇ ਹੋ ਲੇਵਾ ਬਿਲਕੁਲ ਨਾਲ ਲੱਗਵਾਂ ਜਿਹਾ ਰੱਖੂਗੀ, ਉਹ ਚੀਜ਼ ਨਹੀਂ ਹੋਊ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਆਖਿਆ ਵੀ ਜ਼ਿਆਦੇ ਲਿਫਾਫਾ ਜਿਹਾ ਰੱਖੂ ਖੁੱਲਾ ਜਿਹਾ। ਤੇ ਬਾਕੀ ਬਾਡੀ ਬਹੁਤ ਸੋਹਣੀ ਰੱਖਦੀ ਆ ਉੱਤੋਂ। ਤੇ ਰੇਟ ਕੀ ਰਹੂ ਬਾਈ ਅੱਜ ਵਾਲਾ ਇਹਦਾ ਫਿਰ?
ਇੱਕ ਸੱਤਰ ਬਾਈ।
ਇੱਕ ਲੱਖ ਤੇ ਸੱਤਰ ਹਜ਼ਾਰ, ਮਾਨ ਤਾਨ ਜਾ ਕਰ ਦਾਂਗੇ ਉਹ ਚੋਂ।
ਹਾਂ ਬਾਈ, ਕਾਨ
ਐਤਕੀ ਕਿੰਨਾ ਕੁ ਪਾ ਸਕਦੇ ਆ ਦੁੱਧ ਇਹ?
ਦੁੱਧ ਐਤਕੀ ਬਾਈ ਇਹ ਐਂ ਲੱਗਦਾ ਵੀ ਸੋਲਾਂ ਲੀਟਰ ਪਾਊਗੀ।
ਪੰਦਰਾਂ ਸੋਲਾਂ ਪਾ ਦੂਗੀ ਹਨਾ?
ਹਾਂ ਬਾਈ, ਹਾਂ ਬਾਈ,
ਤੀਜੇ ਸੂਏ ਜਾ ਕੇ ਉਹੀ ਗੱਲ ਆ ਵੀ ਅਠਾਰਾਂ ਸਤਾਰਾਂ ਤੇ ਝੋਟੀ ਚੱਲੀ ਜਾਊਗੀ।
ਹਾਂ ਬਾਈ, ਹਾਂ ਬਾਈ,
ਤੇ ਮੇਨ ਗੱਲ ਸੱਜਣੋ ਇਹ ਹੁੰਦੀ ਆ ਪਸ਼ੂ ਦੀ ਵੀ ਦੁੱਧ ਯਾਰ ਪੀਕ ਲੈਵਲ ਲੰਮਾ ਟਾਈਮ ਟਿਕਾ ਕੇ ਰੱਖੇ, ਚਾਹੇ ਅਠਾਰਾਂ ਦੀ ਬਜਾਏ ਬਾਈ ਸੋਲਾਂ ਦੇ ਦੇ, ਵੀ ਲੰਮਾ ਸਮਾਂ ਦੁੱਧ ਦਿੰਦੀ ਰਹੇ ਨਾ ਆ, ਉਹ ਚੀਜ਼ ਦਾ ਫਾਇਦਾ ਹੋ ਜਾਂਦਾ।
ਹਾਂ ਬਾਈ, ਲੰਮਾ ਸਮਾਂ।
ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਪਚਵੰਜਾ ਬਾਈ, ਇਕਾਨਵੇਂ ਤਿੰਨ ਸੌ ਇੱਕੀ,
ਹਾਂਜੀ, ਅਠਾਨਵੇਂ ਇੱਕ ਪਚਵੰਜਾ ਇਕਾਨਵੇਂ ਤਿੰਨ ਸੌ ਇੱਕੀ।
ਇਕਾਨਵੇਂ ਤਿੰਨ ਇੱਕੀ।
ਪਿੰਡ ਆ ਗਿਆ ਸੱਜਣੋ ਖੀਵਾ ਕਲਾਂ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।